ਔਰ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਅੱਜ ਜਿਹੜੀ ਉਹ ਜਿਹੜੇ ਮੁਜਰਮ ਸੀ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ। ਔਰ ਬਾਕੀ ਵੀ ਜਿਹੜੀਆਂ ਧਾਰਾਵਾਂ ਹੈਗੀਆਂ ਸੀ, ਉਹ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਾਂਚ ਕਰਕੇ ਜਿਹੜੀਆਂ ਵਾ ਉਹ ਵੀ ਲਾਈਆਂ ਜਾਣਗੀਆਂ। ਔਰ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਮਸੀਹ ਭਾਈਚਾਰੇ ਤੇ ਜ਼ੁਲਮ ਕਰਕੇ ਜਾਂ ਸਾਡੇ ਪਾਸਟਰਾਂ ਨੂੰ ਮਾਰਕੁੱਟ ਕਰਕੇ ਬਚ ਨਹੀਂ ਸਕਦੇ।
ਕਿ ਜੋ ਦੋਸ਼ੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੋ ਅੱਜ ਇਹ ਵੱਡਾ ਉਪਰਾਲਾ ਹੋਇਆ, ਅੱਜ ਉਹ ਐਫ ਆਈ ਆਰ ਦਰਜ ਹੋ ਚੁੱਕੀ ਆ। ਮੈਂ ਪਰਮੇਸ਼ਵਰ ਦਾ ਬਹੁਤ ਜ਼ਿਆਦਾ ਧੰਨਵਾਦ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜੋ ਸਾਨੂੰ ਸਾਰਿਆਂ ਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਰਈਆ ਦੇ ਵਿੱਚ ਜੋ ਸਾਡੇ ਪਰਮੇਸ਼ਵਰ ਦੇ ਦਾਸ ਪਾਸਟਰ ਮੰਗਲ ਮਸੀਹ ਜੀ ਸੇਵਾ ਕਰ ਰਹੇ ਨੇ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਦੇ ਭਵਨ ਦੇ ਵਿੱਚ ਆ ਕੇ ਉੱਥੇ ਭੰਨ ਤੋੜ ਕੀਤੀ ਗਈ ਸੀ ਔਰ ਬੱਚਿਆਂ ਦੀ ਕੁੱਟਮਾਰ ਕੀਤੀ ਗਈ ਸੀ। ਔਰ ਜਦੋਂ ਉਹ ਵੀਡੀਓ ਅਸੀਂ ਦੇਖੀ, ਸਾਨੂੰ ਪਤਾ ਲੱਗਾ ਔਰ ਪਾਸਟਰ ਜੀ ਨੇ ਵੀ ਪੂਰੇ ਸਮੁੱਚੇ ਮਸੀਹ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਕਿ ਮੇਰੀ ਮਦਦ ਕੀਤੀ ਜਾਵੇ। ਔਰ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਅੱਜ ਜਿਹੜੀ ਉਹ ਜਿਹੜੇ ਮੁਜਰਮ ਸੀ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਆ। ਉਹਦੇ ਲਈ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ। ਔਰ ਬਾਕੀ ਵੀ ਜਿਹੜੀਆਂ ਧਾਰਾਵਾਂ ਹੈਗੀਆਂ ਸੀ, ਉਹ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਾਂਚ ਕਰਕੇ ਜਿਹੜੀਆਂ ਵਾ ਉਹ ਵੀ ਲਾਈਆਂ ਜਾਣਗੀਆਂ। ਔਰ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਮਸੀਹ ਭਾਈਚਾਰੇ ਤੇ ਜ਼ੁਲਮ ਕਰਕੇ ਜਾਂ ਸਾਡੇ ਪਾਸਟਰਾਂ ਨੂੰ ਮਾਰਕੁੱਟ ਕਰਕੇ ਬਚ ਨਹੀਂ ਸਕਦੇ, ਕਿਉਂਕਿ ਪਰਮੇਸ਼ਵਰ ਦੀ ਦਇਆ ਦੇ ਨਾਲ ਤੁਹਾਡੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਈ ਜਾਏਗੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਮੇਰੇ ਪ੍ਰਿਯੋ, ਮੈਂ ਪਾਸਟਰ ਮੰਗਲ ਭੱਟੀ, ਜੋ ਬੀਤੇ ਦਿਨਾਂ ਵਿੱਚ ਸਾਡੀ ਚਰਚ ਤੇ ਕੁਝ ਲੋਕਾਂ ਨੇ ਹਮਲਾ ਕੀਤਾ, ਜ਼ਬਰਦਸਤ ਹਮਲਾ ਕੀਤਾ, ਔਰ ਮੈਂ ਆਪਣੇ ਪਰਿਵਾਰ, ਜੋ ਮੇਰਾ ਮਸੀਹ ਪਰਿਵਾਰ, ਜੋ ਸਾਡਾ ਭਾਈਚਾਰਾ, ਮੈਂ ਉਹਨਾਂ ਨੂੰ ਸਭਨਾਂ ਨੂੰ ਬੇਨਤੀ ਕੀਤੀ ਸੀ ਔਰ ਔਰ ਵੀ ਜੋ ਜਥੇਬੰਦੀਆਂ ਮੇਰੇ ਨਾਲ ਖੜੀਆਂ ਹੋਈਆਂ ਔਰ ਜੋ ਸਾਡੇ ਚ ਗਲੋਬਲ ਐਕਸ਼ਨ ਕਮੇਟੀ, ਜੋ ਸਾਡੇ ਪ੍ਰੇਰਿਤ ਅਪੋਸਟਲ ਜੀ ਅੰਕਰ ਨੂਲਾ ਜੀ, ਉਹਨਾਂ ਨੇ ਇੱਕ ਬਹੁਤ ਵੱਡਾ ਦਾਸਾਂ ਦੇ ਲਈ ਉਪਰਾਲਾ ਕੀਤਾ ਔਰ ਉਹ ਐਕਸ਼ਨ ਕਮੇਟੀ ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੀ ਹੋਈ। ਔਰ ਸਾਡੇ ਵਿੱਚ ਪੀਟਰ ਜੀ ਨੇ, ਪੀਟਰ ਜੀ ਬਲੰਦਪੁਰ ਔਰ ਪਾਸਟਰ ਵੋਲਟਰ ਜੀ ਔਰ ਵੀ ਬਹੁਤ ਸਾਰੇ ਜੋ ਪਰਮੇਸ਼ਵਰ ਨੇ ਅ, ਸਾਡੀ ਹੈਲਪ ਦੇ ਲਈ ਮੁਹੱਈਆ ਕੀਤੇ ਸੀ। ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਧੰਨਵਾਦ ਕਰਦਾ ਮੈਂ ਐਕਸ਼ਨ ਕਮੇਟੀ ਗਲੋਬਲ, ਜੋ ਸਾਡੇ ਚ ਬ੍ਰਦਰ ਗੌਰਵ ਜੀ ਨੇ, ਜਿਨ੍ਹਾਂ ਨੇ ਦਿਨ ਰਾਤ ਸ਼ਿੱਦਤ ਕਰਕੇ, ਜੋ ਪਰਮੇਸ਼ਵਰ ਦੇ ਅਭਿਸ਼ਿਕਤ ਨੇ, ਉਹਨਾਂ ਨੇ ਸਾਨੂੰ ਜੋ ਕਾਨੂੰਨੀ ਕਾਰਵਾਈ ਤੱਕ ਲੈ ਗਏ ਔਰ ਕਾਨੂੰਨੀ ਕਰਵਾ- ਕਾਰਵਾਈ ਕਰਵਾਈ ਔਰ ਅੱਜ ਇਹ ਤੁਹਾਡੇ ਸਾਹਮਣੇ ਇਹ ਪਰਚਾ ਦਰਜ ਹੋ ਚੁੱਕਾ ਵਾ। ਮੈਂ ਪਰਮੇਸ਼ਵਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ ਕਿ ਜੋ ਦੋਸ਼ੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੋ ਅੱਜ ਇਹ ਵੱਡਾ ਉਪਰਾਲਾ ਹੋਇਆ, ਅੱਜ ਉਹ ਐਫ ਆਈ ਆਰ ਦਰਜ ਹੋ ਚੁੱਕੀ ਆ। ਮੈਂ ਪਰਮੇਸ਼ਵਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।